ਬੋਲ ਜਗਤ ਗੁਰੂ ਸ੍ਰੀ ਚੰਦਰ ਜੀ ਮਹਾਰਾਜ ਕੀ ਜੈ। ਮੈਂ ਵੈਦ ਸੰਤ ਕਮਲਦੇਵ, Sangria ਮੰਡੀ, ਜ਼ਿਲ੍ਹਾ ਹਨੂੰਮਾਨਗੜ੍ਹ, ਛੋਟਾ ਜਿਹਾ ਪਵਿੱਤਰ ਸਥਾਨ ਬਣਿਆ ਹੋਇਆ ਜਿੱਥੇ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਜੀਆਂ ਦੀ ਮੂਰਤੀ ਔਰ ਧੂਣਾ ਸਾਹਿਬ ਵੀ ਸਹਿ ਸ਼ੋਭਿਤ ਸ਼ੋਭਿਤ ਹੈ। ਬਹੁਤ ਸਾਰੀਆਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਇਸ ਪਵਿੱਤਰ ਜਗ੍ਹਾ ਤੋਂ ਅੱਜ ਮੈਂ ਸਾਡੇ ਆਚਾਰੀਆ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀਆਂ ਦੇ ਪੰਜ ਸੌ ਇਕੱਤੀਵੇਂ ਅਵਤਾਰ ਦਿਵਸ ਦੀ ਨੂੰ ਮੁੱਖ ਰੱਖਦੇ ਹੋਏ ਸਾਰੇ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਭਾਰਤੀਆਂ ਨੂੰ ਔਰ ਸਾਰੇ ਸਾਡੇ ਸੰਤ ਮੰਡਲ ਨੂੰ, ਮਹਾਤਮਾ ਨੂੰ ਬਹੁਤ ਬਹੁਤ ਸਾਡੇ ਸਾਰੇ ਪੂਰੇ ਆਸ਼ਰਮ ਦੀ ਟੀਮ ਵੱਲੋਂ, ਸਾਡੇ ਆਸ਼ਰਮ ਵੱਲੋਂ, ਮੇਰੇ ਵੱਲੋਂ ਸਭ ਸੰਤ ਮਹਾਤਮਾ ਨੂੰ, ਸਭ ਸੱਜਣਾਂ ਨੂੰ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀਆਂ ਦੇ ਪੰਜ ਸੌ ਇਕੱਤੀਵੇਂ ਅਵਤਾਰ ਦਿਵਸ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਵੀ ਕਰਦਾ ਹਾਂ ਕਿ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀਆਂ ਦਾ ਆਸ਼ੀਰਵਾਦ ਪੂਰੀ ਦੁਨੀਆ ਤੇ ਪੂਰੇ ਦੇਸ਼ ਤੇ ਬਣਿਆ ਰਹੇ।